ਅੱਜ ਚੰਡੀਗੜ੍ਹ ਦੇ ਇਸ ਮੈਦਾਨ ਵਿੱਚ, ਇਸ ਪੁਆਇੰਟ ਤੇ ਹਮੇਸ਼ਾ ਦੀ ਤਰ੍ਹਾਂ ਧੱਕੇਸ਼ਾਹੀ ਦੇ ਖਿਲਾਫ, ਹੱਕ ਸੱਚ ਦੇ ਖਿਲਾਫ, ਮਨੁੱਖੀ ਅਧਿਕਾਰਾਂ ਦੇ ਵਾਸਤੇ, ਜਮਹੂਰੀਅਤ ਦੇ ਵਾਸਤੇ ਆਵਾਜ਼ ਬੁਲੰਦ ਕਰਨ ਵਾਲੇ ਇਸ ਹਲਕੇ ਦੇ ਜਿਹੜੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਏਰੀਆ ਤੇ ਅਲੱਗ-ਅਲੱਗ ਖੇਤਰਾਂ ਚੋਂ ਆਏ ਮੇਰੇ ਸੂਝਵਾਨ ਬਹਾਦਰ ਦੋਸਤੋ, ਅੱਜ ਅਸੀਂ ਪੰਜਾਬ ਦੇ ਸਿਆਸੀ ਖੇਤਰ, ਸਮਾਜਿਕ ਖੇਤਰ, ਧਾਰਮਿਕ ਖੇਤਰ ਦੀ ਇੱਕ ਬੁਲੰਦ ਆਵਾਜ਼, ਇੱਕ ਨਿਡਰ ਆਵਾਜ਼, ਇੱਕ ਬੇਬਾਕ ਆਵਾਜ਼ ਮਲਵਿੰਦਰ ਸਿੰਘ ਮਾਲੀ ਦੀ, ਜੋ ਪੰਜਾਬ ਸਰਕਾਰ ਵੱਲੋਂ ਗ੍ਰਿਫਤਾਰੀ ਹੋਈ ਹੈ ਔਰ ਜਿਸ ਧੱਕੇ ਨਾਲ ਗ੍ਰਿਫਤਾਰੀ ਕੀਤੀ ਗਈ ਹੈ, ਬਿਨਾਂ ਕੋਈ ਵਾਰੰਟ ਦਿਖਾਇਆ, ਬਿਨਾਂ ਕੋਈ FIR ਦੀ ਕਾਪੀ ਦਿੱਤਿਆਂ, ਔਰ ਜੋ ਲਹਿਜਾ ਸੀ ਗ੍ਰਿਫਤਾਰ ਕਰਨ ਵਾਲੇ ਪੁਲਿਸ ਮੁਲਾਜ਼ਮ ਦਾ, ਉਸ ਤੋਂ ਸਾਫ਼ ਜ਼ਾਹਰ ਸੀਗਾ ਕਿ ਉਹ ਤੁਲ ਕੇ ਆਏ ਸੀਗੇ ਕਿ ਕਿਸੇ ਨਾ ਕਿਸੇ ਹਾਲਤ ਵਿੱਚ ਵੀ ਮਾਲੀ ਹੋਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀ ਕਾਲ ਕੋਠੜੀ ਸੁੱਟਣਾ ਹੈਗਾ ਹੈ। ਸੋ ਸਰਕਾਰ ਜਿਹੜੀ ਲੋਕਾਂ ਨਾਲ ਵਾਅਦਾ ਕਰਕੇ ਆਈ ਸੀ, ਜਿਹੜੀ ਕਹਿੰਦੀ ਹੁੰਦੀ ਸੀ ਕਿ ਅਸੀਂ ਲੋਕਾਂ ਨੇ ਜ਼ੁਬਾਨ ਦਿੱਤੀ ਹੈ, ਲੋਕਾਂ ਨੂੰ ਸਿਸਟਮ ਨੂੰ ਸਵਾਲ ਕਰਨੇ ਸਿਖਾਏ ਹੈ, ਲੋਕਾਂ ਨੂੰ ਬੋਲਣਾ ਸਿਖਾਇਆ ਹੈਗਾ ਹੈ, ਉਹ ਸਰਕਾਰ ਅੱਜ ਆਪਣੇ ਖਿਲਾਫ ਜੋ ਕੋਈ ਨੁਕਤਾਚੀਨੀ ਕਰਦਾ ਹੈਗਾ ਹੈ, ਜੋ ਉਹਦੀਆਂ ਨੀਤੀਆਂ ਦੀ ਭੰਡੀ ਕਰਦਾ ਹੈਗਾ ਹੈ, ਨੀਤੀਆਂ ਨੂੰ ਨੰਗਾ ਕਰਦਾ ਹੈਗਾ, ਜੋ ਉਹਦੇ ਖਿਲਾਫ ਉੱਠਣ ਵਾਲੀ ਆਵਾਜ਼ ਹੈ, ਉਹਨੂੰ ਧੱਕੇ ਨਾਲ, ਜੇਲ੍ਹਾਂ ਨਾਲ ਜਾਂ ਉਲਟੇ ਪੁਲਟੇ ਕੇਸ ਪਾ ਕੇ ਤੋਂ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਦਾ ਇਹ ਇਕੱਠ ਇਹ ਦੱਸਦਾ ਹੈਗਾ ਹੈ ਕਿ ਪੰਜਾਬੀ ਲੋਕ, ਪੰਜਾਬ ਦੇ ਸੂਝਵਾਨ, ਰੋਸ਼ਨ ਦਿਮਾਗ ਲੋਕ, ਜਿਨ੍ਹਾਂ ਅੰਦਰ ਜਮਹੂਰੀਅਤ ਹੈ, ਜਿਨ੍ਹਾਂ ਅੰਦਰ ਮਨੁੱਖੀ ਅਧਿਕਾਰ ਹੈ, ਜਿਨ੍ਹਾਂ ਅੰਦਰ ਲੋਕਾਂ ਦੇ ਹੱਕਾਂ ਦਾ ਦਰਦ ਹੈਗਾ ਹੈ, ਆਜ਼ਾਦੀ ਨਾਲ ਵਿਚਰਨ ਦੀ, ਆਜ਼ਾਦੀ ਨਾਲ ਆਪਣੀ ਗੱਲ ਕਹਿਣ ਦੀ ਜੋ ਇੱਕ ਤਾਂਘ ਹੈਗੀ ਹੈ, ਉਸ ਦੇ ਰਖਵਾਲੇ ਜਿੱਥੇ ਇਕੱਠੇ ਹੋਏ ਹੋ, ਇਹ ਸਰਕਾਰ ਨੂੰ ਇੱਕ ਸੁਣਾਉਣੀ ਹੈਗੀ ਹੈ ਕਿ ਆਪਣੀਆਂ ਉਹ ਇਹਨਾਂ ਧੱਕੜ ਹਰਕਤਾਂ ਤੋਂ, ਗੈਰ ਕਾਨੂੰਨੀ ਹਰਕਤਾਂ ਤੋਂ, ਗੈਰ ਸੰਵਿਧਾਨਕ ਹਰਕਤਾਂ ਤੋਂ ਉਹ ਬਾਜ਼ ਆਵੇ ਤੇ ਨਸ਼ੇ ਦੇ ਹੰਕਾਰ ਵਿੱਚ ਮਾਲੀ ਵਰਗਿਆਂ ਨੂੰ ਹੱਥ ਪਾ ਕੇ ਜੋ ਉਹਨਾਂ ਨੇ ਸਾਨੂੰ ਚੁਣੌਤੀ ਦਿੱਤੀ ਹੈ, ਅਸੀਂ Bhagwant Mann ਦੀ ਉਹ ਚੁਣੌਤੀ, ਆਮ ਆਦਮੀ ਪਾਰਟੀ ਸਰਕਾਰ ਦੀ ਚੁਣੌਤੀ ਸਵੀਕਾਰ ਕਰਦੇ ਹਾਂ। ਔਰ ਅਸੀਂ ਤੁਹਾਨੂੰ ਅੱਜ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਅੱਜ ਦਾ ਇਕੱਠ ਔਰ ਇਕੱਠ ਦੀ ਕੁਆਲਿਟੀ, ਇਕੱਠ ਦੇ ਨੁਮਾਇੰਦਾ ਇਕੱਠ ਹੈਗਾ ਅਲੱਗ-ਅਲੱਗ ਜਥੇਬੰਦੀਆਂ ਦਾ, ਅਲੱਗ-ਅਲੱਗ ਸੰਗਠਨਾਂ ਦਾ, ਇਹ ਸਮੁੱਚਾ ਇਕੱਠ ਇੱਕ ਨੁਮਾਇੰਦਾ ਇਕੱਠ ਹੈ, ਰਿਪਰੈਜ਼ੈਂਟੇਟਿਵ ਗੈਦਰਿੰਗ ਹੈਗੀ ਹੈ। ਇਸ ਦੇ ਪਿੱਛੇ ਹਜ਼ਾਰਾਂ ਲੋਕ ਨੇ ਜਿਹੜੇ ਹੱਕ ਸੱਚ ਵਾਸਤੇ, ਧੱਕੇ ਦੇ ਖਿਲਾਫ, ਜੋ ਬੋਲਣ ਦਾ ਹੱਕ ਹੈਗਾ, ਰਾਈਟ ਟੂ ਐਕਸਪ੍ਰੈਸ਼ਨ ਹੈ, ਫਰੀਡਮ ਹੈਗੀ ਆ ਆਜ਼ਾਦੀ ਨਾਲ ਗੱਲ ਕਰਨ ਦੀ, ਉਸ ਹੱਕ ਤੇ ਜੋ ਸਰਕਾਰ ਨੇ ਡਾਕਾ ਮਾਰਿਆ ਹੈਗਾ ਹੈ, ਜੋ ਹੱਕ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਾਲੀ ਸਾਹਿਬ ਨੂੰ ਜੇਲ੍ਹ ਅੰਦਰ ਸੁੱਟਿਆ ਹੈਗਾ ਹੈ, ਅਸੀਂ ਸਾਰੇ ਉਸ ਦੇ ਵਿਰੋਧ ਵਿੱਚ ਪਟਿਆਲਾ ਨਿਵਾਸੀ ਵੱਡੀ ਟੀਮ ਲੈ ਕੇ ਤੁਹਾਡੇ ਵਿਚਕਾਰ ਸ਼ਾਮਲ ਹੋਏ ਹਾਂ। ਅਸੀਂ ਕੱਲ੍ਹ ਤੋਂ ਸਵੇਰ ਤੋਂ ਹੀ ਮੈਂ, ਪ੍ਰੋਫੈਸਰ ਮਨਜੀਤ ਸਿੰਘ, ਡਾਕਟਰ ਗਰਗ ਸਾਹਿਬ ਤੇ ਬੈਂਸ ਸਾਹਿਬ ਸਾਰੇ ਸਲਾਹ ਮਸ਼ਵਰਾ ਕਰ ਰਹੇ ਸੀਗੇ ਕਿ ਕਿਵੇਂ ਇਸ ਵਿਰੋਧ ਨੂੰ ਬੱਝਵਾਂ ਰੂਪ ਦਿੱਤਾ ਜਾਵੇ ਤੇ ਚੰਡੀਗੜ੍ਹ ਤੋਂ ਬਿਹਤਰ ਇਸ ਵਾਸਤੇ ਕੋਈ ਹੋਰ ਥਾਂ ਨਹੀਂ ਸੀ ਹੋ ਸਕਦੀ। ਅੱਜ ਉਹ ਥਾਂ ਹੈ ਜਿਸ ਥੜੇ ਤੇ ਖੜ ਕੇ ਮੈਂ ਇਸ ਤੋਂ ਪਹਿਲਾਂ ਪਿਛਲੇ 50 ਸਾਲਾਂ 'ਚ ਸੈਂਕੜੇ ਵਾਰ ਬੋਲਿਆ ਹੈਗਾ ਹੈ। ਅੱਜ ਫੇਰ ਇੱਕ ਵਾਰ ਉਮਰ ਦੇ ਇਸ ਪੜਾਅ ਤੇ ਆਪਣੇ ਸਾਥੀਆਂ ਦੇ ਨਾਲ ਹੰਗਾਰਾ ਭਰਦਾ ਹੋਇਆ, ਆਵਾਜ਼ ਬੁਲੰਦ ਕਰਦਾ ਹੋਇਆ ਮੈਂ ਐਲਾਨ ਕਰਦਾ ਹੈਗਾ ਕਿ ਤੁਸੀਂ ਜੋ ਵੀ ਪ੍ਰੋਗਰਾਮ ਸਾਥੀ ਮਲਵਿੰਦਰ ਮਾਲੀ ਹੋਰਾਂ ਦੀ ਜੋ ਗ੍ਰਿਫਤਾਰੀ ਹੋਈ ਹੈ ਉਸ ਨੂੰ ਰੱਦ ਕਰਾਉਣ ਵਾਸਤੇ, ਝੂਠਾ ਕੇਸ ਵਾਪਸ ਲੈਣ ਵਾਸਤੇ ਜੋ ਪ੍ਰੋਗਰਾਮ ਵੀ ਦਿਓਗੇ, ਅਸੀਂ ਪਟਿਆਲੇ ਤੋਂ ਹਮੇਸ਼ਾ ਤੁਹਾਡੇ ਸਾਥ ਦੇਵਾਂਗੇ। ਅਸੀਂ ਪਟਿਆਲੇ 'ਚ ਵੀ ਇੱਕ ਅਜਿਹਾ ਵਿਰੋਧ ਜਥੇਬੰਦ ਕਰਨ ਦੀ ਕੋਸ਼ਿਸ਼ ਕਰਾਂਗੇ, ਵਿਰੋਧ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ, ਸ਼ਹਿਰਾਂ ਵਿੱਚ ਵੀ ਇਸ ਧੱਕੇਸ਼ਾਹੀ ਦੇ ਖਿਲਾਫ ਜਿਹੜੀ Bhagwant Mann ਨੇ ਨਵੀਂ ਭਾਜੀ ਪਾਈ ਹੈ ਜਮਹੂਰੀ ਸ਼ਕਤੀਆਂ ਨੂੰ, ਮਨੁੱਖੀ ਅਧਿਕਾਰਾਂ ਦੇ ਰਾਖਿਆਂ ਨੂੰ, ਉਸ ਭਾਜੀ ਦਾ ਅਸੀਂ 21 ਦਾ 31 ਪਾ ਕੇ ਮੋੜਾਂਗੇ ਔਰ ਡਟ ਕੇ ਇਸ ਸਰਕਾਰ ਨੂੰ ਅਸੀਂ ਚੈਲੰਜ ਕਰਦੇ ਹੈਗੇ ਆ ਕਿ ਉਹ ਫੌਰੀ ਤੌਰ ਤੇ ਮਾਲੀ ਸਾਹਿਬ ਦੇ ਖਿਲਾਫ ਜੋ ਕੇਸ ਪਾਇਆ ਹੈਗਾ ਉਹ ਵਾਪਸ ਕਰੇ ਔਰ ਉਹਨਾਂ ਨੂੰ ਰਿਹਾ ਕਰੇ ਤੇ ਅੱਗੇ ਵਾਸਤੇ ਕਿਸੇ ਵੀ ਜਮਹੂਰੀ ਕਾਰਕੁਨ ਨੂੰ, ਕਿਸੇ ਵੀ ਲੇਖਕ ਨੂੰ, ਕਿਸੇ ਵੀ ਪੱਤਰਕਾਰ ਨੂੰ ਉਹ ਡਰਾਉਣ ਧਮਕਾਉਣ ਦੀ ਜਾਂ ਜੇਲ੍ਹ ਸੁੱਟਣ ਦੀ ਗੁਸਤਾਖੀ ਨਾ ਕਰੇ। ਇਹ ਪੰਜਾਬ ਹੈਗਾ ਹੈ। ਪੰਜਾਬ ਜਿਵੇਂ ਪਹਿਲਾਂ ਜ਼ਿਕਰ ਕੀਤਾ ਹੈਗਾ, ਨਾ ਮੁਗਲਾਂ ਤੋਂ ਡਰਿਆ, ਨਾ ਅੰਗਰੇਜ਼ਾਂ ਤੋਂ ਡਰਿਆ, ਨਾ ਉਹ ਪਿਛਲੀਆਂ ਧੱਕੜ ਸਰਕਾਰਾਂ ਤੋਂ ਡਰਿਆ ਹੈਗਾ। ਪੰਜਾਬ ਨੇ ਹਮੇਸ਼ਾ ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈਗੀ ਹੈ। ਪੰਜਾਬ ਹਮੇਸ਼ਾ ਮਨੁੱਖੀ ਹੱਕਾਂ ਵਾਸਤੇ, ਪੰਜਾਬ ਹਮੇਸ਼ਾ ਜਮਹੂਰੀ ਹੱਕਾਂ ਵਾਸਤੇ, ਬੋਲਣ ਦੀ ਆਜ਼ਾਦੀ ਵਾਸਤੇ ਖੜਦਾ ਰਿਹਾ, ਲੜਦਾ ਰਿਹਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।